ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਦੀ ਕਲਾ ਕਿਸ ਤਰ੍ਹਾਂ ਵਰਤਦੀ ਆ ਭਾਈ ਭਗਵੰਤ ਸਿੰਘ ਉਰ ਪ੍ਰਧਾਨ ਮੰਤਰੀ ਬਾਜੇ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪੇਸ਼ੀ ਤੇ ਆਇਆ ਹੋਇਆ ਦੱਸ ਗਿਆ ਸਰਕਾਰ ਤੇ ਮੀਡੀਏ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਰਚੇ ਜਾ ਰਹੇ ਸਰਜੰਤਰ ਦੀ 1 ਮਿੰਟ ਦੇ ਵਿੱਚ ਫੂਕ ਕੱਢ ਗਿਆ ਸਰਕਾਰ ਦਾ ਸਾਰਾ ਲਾਇਆ ਹੋਇਆ ਜ਼ੋਰ ਉਹਨੇ ਮਿੱਟੀ ਕਰਕੇ ਲੱਖ ਦਿੱਤਾ ਪੁਲਿਸ ਤੇ ਭੁੰਕੇ ਵਿਦਵਾਨ ਔਖੋਤੀ ਕਾਲੀ ਝੋਧਿਆਂ ਦੀ 1 ਮਿੰਟ ਦੇ ਵਿੱਚ ਉਹਨੇ ਫੱਟੀ ਪੋਚ ਕੇ ਰੱਖ ਦਿੱਤੀ ਲੱਖਾਂ ਰੁਪਏ ਖਰਚ ਕੇ ਭਾਈ ਅਮਰਤਪਾਲ ਸਿੰਘ ਜੀ ਦੇ ਖਿਲਾਫ ਜਿਹੜਾ ਨੈਰੇਟਿਵ ਚਲਾਉਂਦੇ ਨੇ ਤੇ ਪ੍ਰਧਾਨ ਮੰਤਰੀ ਬਾਜੇ ਕੇ 1 ਮਿੰਟ ਦੇ ਵਿੱਚ ਹੀ ਧੂਏਂ ਦੇ ਬੱਦਲਾਂ ਵਾਂਗ ਉਹ ਡਾਕੇ ਰੱਖ ਗਿਆ ਉਹ ਦੱਸਦਾ ਕਿ ਮੈਂ ਕੁੱਟਮਾਰ ਕਰਕੇ ਹਜ਼ਾਰਾਂ ਪੇਪਰਾਂ ਤੇ ਸਾਡੇ ਤੋਂ ਸਾਈਨ ਕਰਵਾਏ ਗਏ ਤੇ ਨਾਲੇ ਹੀ ਜੇਲ੍ਹ ਅੰਦਰ ਕੈਦੀਆਂ ਕੋਲੋਂ ਮਨਮਾਨੇ ਬਿਆਨ ਲੈਣ ਦੀ ਕ੍ਰਾਈਮ ਪ੍ਰਥਾ ਉਜਾਗਰ ਕਰ ਗਿਆ ਉੱਥੇ ਇੱਕ ਘਟਨਾ ਹੋਰ ਘਟੀਆ ਸ੍ਰੀ ਅੰਮ੍ਰਿਤਸਰ ਸਾਹਿਬ ਪੁਲਿਸ ਦਾ ਐਡੀ ਸੀ ਪੀ ਹਰਪਾਲ ਸਿੰਘ ਮਾਤਾ ਬਲਵਿੰਦਰ ਕੌਰ ਜੀ ਮਾਤਾ ਜੀ ਭਾਈ ਅਮਰਤਪਾਲ ਸਿੰਘ ਜੀ ਦੇ ਨਾਲ ਬੋਲ ਬੁਲਾਰਾ ਕਰ ਰਿਆ ਕਹਿੰਦਾ ਤੇਰੇ ਪੁੱਤ ਨੇ ਅੱਗ ਲਾਤੀ ਪੰਜਾਬ ਦੇ ਵਿੱਚ ਉਹ ਸੁਣ ਹਰਪਾਲ ਸਿੰਘ ਜੇ ਭਾਈ ਅਮਰਤਪਾਲ ਸਿੰਘ ਨੇ ਅੱਗ ਲਾਈ ਹੁੰਦੀ ਉਹਨੂੰ 4 ਮੋਟਾ ਨਾ ਪੈਂਦੀਆਂ ਉਹਨੂੰ ਖਡੂਰ ਸਾਹਿਬ ਮੈਂਬਰ ਪਾਰਲੀਮੈਂਟ ਜਦੋਂ ਜਿੱਤਿਆ 4 ਲੱਖ 4000 430 ਵੋਟਾਂ ਪਈਆਂ 1 ਲੱਖ 97000 120 ਵੋਟਾਂ ਦੇ ਫਰਕ ਦੇ ਨਾਲ ਜਿੱਤਿਆ ਅੱਗ ਤਾਂ ਤੁਹਾਡੀ ਤਿਕੜੀ ਨੇ ਲਾਈ ਆ ਸਮਗਲਰ ਪੁਲਿਸ ਮੱਥੂ ਦਾ ਹਾਕਮ ਤੁਸੀਂ ਰੱਖ ਕੇ ਇੱਕ ਪਾਸੇ ਇਹ ਲਹਿਰ ਚਲਾਉਣੀ ਹੈ ਜੁੱਧ ਨਸ਼ਿਆਂ ਵਿਰੁੱਧ ਤੇ ਦੂਜੇ ਪਾਸੇ ਤੁਸੀਂ ਹਰ ਪਿੰਡਾਂ ਦੇ ਵਿੱਚ ਮਹੱਲਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਨਸ਼ਾ ਆਪ ਵਕਾਉਨੇ ਹੋ ਫਿਰ ਛਾ ਕੇ ਆਖਦੇ ਹੋ ਬਈ ਸਾਨੂੰ ਨਸ਼ਿਆਂ ਦੇ ਜਿਹੜੇ ਸਦਾਗਰ ਆ ਉਹਨਾਂ ਦਾ ਪਤਾ ਦੱਸੋ ਪਿੰਡ ਦੇ ਵਿੱਚ ਮਹੱਲੇ ਦੇ ਵਿੱਚ ਸ਼ਹਿਰ ਦੇ ਵਿੱਚ ਕੌਣ ਵੇਚ ਰਿਹਾ ਪਰ ਤੁਸੀਂ ਐਡਾ ਲੋਕਾਂ ਦੇ ਨਾਲ ਧੋਖਾ ਕਰਦੇ ਹੋ ਜਿਹੜੇ ਲੋਕ ਤੁਹਾਡੇ ਝਾਂਸੇ 'ਚ ਆ ਜਾਂਦੇ ਨੇ ਉਹ ਜਾ ਕੇ ਨੋਂ ਦੱਸਦੇ ਨੇ ਥਾਣੇ ਤੋਂ ਪਿੰਡ ਤੱਕ ਜਾਂ ਮਹੱਲੇ ਤੱਕ ਨਹੀਂ ਉਹਨੂੰ ਪਹੁੰਚਣ ਦਿੰਦੇ ਜਾਣ ਪੈਂ ਖੋਲੀਆਂ ਮਰਵਾਦ ਨੂੰ ਜਾਂਦੀਆਂ ਲੱਤਾਂ ਤੜਵਾ ਦਿੰਦੇ ਹੋ ਅਗ ਤਾਂ ਤੁਹਾਡੀ ਲਈਆ ਤੁਹਾਡੀ ਅਗ ਦੇ ਲਾਇ ਹੋਏ ਨੌਜਵਾਨ ਸਿਵਿਆਂ ਦੇ ਰਾਹ ਪੈ ਗਏ ਤੇ ਭਾਈ ਅਮਰਤਪਾਲ ਸਿੰਘ ਨੇ ਤਾਂ ਉਹ ਮੋੜੇ ਸੀ ਉਹਨਾਂ ਦਾ ਮੁਖ ਸ੍ਰੀ ਅਨੰਦਪੁਰ ਸਾਹਿਬ ਦੇ ਵੱਲ ਕੀਤਾ ਸੀ ਇਹ ਸਚਾਈ ਆ ਹਕੀਕਤ ਆ ਝੂਠੇ ਸਾਹਮਣੇ ਜਦੋਂ ਸਚਾਈ ਸੀਨਾ ਤਾਣ ਖਲੋਵੇ ਆਖਰ ਹਾਰ ਝੂਠ ਨੂੰ ਆਉਂਦੀ ਫਟੇ ਸੱਚ ਦੀ ਹੋਵੇ ਭਾਈ ਅਮਰਤਪਾਲ ਸਿੰਘ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ